ਸੁਰ ਸੁਣਨਾ ਸੁਰ ਸਮਝਣਾ ਸੁਰ ਜੁੜਨਾ ਇਹ ਸੁਰਤ ਵਿੱਚ ਹੈ ਸੁਣ ਰਿਹਾ ਇਹਨੂੰ ਸੁਰਤ ਆ ਗਈ ਹੈ ਸਮਝ ਆ ਗਈ ਹੈ ਜੇ ਸੁਰਤ ਜੁੜ ਗਈ ਹੈ ਜੇ ਜੁੜ ਗਏ ਮੂਲ ਤੇ ਸੁਣਨਾ ਹੀ ਹੈ ਨਾ ਫੁੱਪਸ ਪਰਮ ਪ੍ਰਕਾਸ਼ ਤੋਂ ਸ਼ਬਦ ਹੋਇਆ ਹੈ ਸ਼ਬਦ ਕਿਹੜਾ ਹੋਇਆ ਜਿਸ ਤੋਂ ਇਹ ਜਗਤ ਬਣਿਆ ਇਸਲਾਮ ਵੀ ਕਹਿੰਦੇ ਨੇ ਸ਼ਬਦ ਤੋਂ ਜਗਤ ਬਣਿਆ موسی ਵੀ ਕਹਿੰਦੇ ਨੇ ਸ਼ਬਦ ਤੋਂ ਜਗਤ ਬਣਿਆ ਮੁਹੰਮਦ ਸਾਹਿਬ ਵੀ ਕਹਿੰਦੇ ਨੇ ਸ਼ਬਦ ਤੋਂ ਜਗਤ ਬਣਿਆ ਹੈ ਉਪਨਿਸ਼ਦਾਂ ਦੇ ઋષਿ ਵੀ ਕਹਿੰਦੇ ਨੇ ਸ਼ਬਦ ਤੋਂ ਸੰਸਾਰ ਬਣਿਆ ਹੈ ਔਰ ਕਮਾਲ ਦੀ ਗੱਲ ਹੈ ਜੈਨ ਤੇ ਬੌਧ ਵੀ ਇਹੀ ਕਹਿੰਦੇ ਨੇ ਸ਼ਬਦ ਕਿਹੜਾ ਸੀ ਉਹ ਈਸਾ ਕਹਿੰਦੇ ਨੇ ਲੋਗੋਸ ਸੀ ਮੁਹੰਮਦ ਸਾਹਿਬ ਕਹਿੰਦੇ ਨੇ ਕੋਨ ਸੀ ਉਪਨਿਸ਼ਦਾਂ ਦੇ ઋષਿ ਕਹਿੰਦੇ ਨੇ ਓਮ ਸੀ ਜੈਨੀ ਕਹਿੰਦੇ ਨੇ ਓਮਕਾਰ ਸੇ ਤੇ ਹੁਣ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਸਮ ਦੇ ਬੋਲ ਆਏ ਉਸ ਪਰਮ ਪ੍ਰਕਾਸ਼ ਤੋਂ ਉਸ ਸ਼ਬਦ ਕਿਹੜਾ ਸੀ ਜਿਸ ਤੋਂ ਇਹ ਬ੍ਰਹਿਮੰਡ ਬਣ ਗਿਆ ਪ੍ਰਮਾਤਮਾ ਤੋਂ ਸ਼ਬਦ ਸ਼ਬਦ ਤੋਂ ਸੰਸਾਰ ਸੰਸਾਰ ਵੀ ਐਸੀ ਦੇਖ ਰਿਹਾ ਉਸ ਸ਼ਬਦ ਕੀ ਸੀ ਜਿਸ ਤੋਂ ਜਗਤ ਬਣਿਆ ਜਿਸ ਤੋਂ ਆਇਆ ਸ਼ਬਦ ਉਹਦੀ ਸਮਝ ਸ਼ਬਦ ਤੋਂ ਪੈएगी ਜਿਸ ਤੋਂ ਪ੍ਰਗਟ ਹੋਇਆ ਹੈ ਸੰਸਾਰ ਇਹਦੀ ਸਮਝ ਵੀ ਸ਼ਬਦ ਤੋਂ ਪੈएगी ਇਹ ਵੀ ਮਰਜ਼ ਕਰਾਂ ਵਿਚੋਲਾ ਹੈ ਸ਼ਬਦ ਵਿਚੋਲਾ ਹੈ ਕਿ ਵਿਚਾਰ ਹੈ ਇਸ ਵੀ ਕੌਲੇ ਨਾਲ ਜਿਸ ਦਾ ਸੰਬੰਧ ਜੁੜ ਗਿਆ ਉਹਨੂੰ ਸੰਸਾਰ ਦੀ ਵੀ ਸਮਝ ਆ ਜਾਏਗੀ ਨਿਰੰਕਾਰ ਦੀ ਵੀ ਸਮਝ ਆ ਜਾਏਗੀ ਸ਼ਬਦ ਦੇ ਸੰਸਾਰ ਹੈ کیونکہ سنسار آیا ہی شبد تو ہے شبد اس نرنکار ہے کیونکہ شبد آیا ہی نرنکار تو ہے پھر سمجھنا شبد نرنکار تو آیا شبد تو سنسار ہوا شبد سب کچھ ہے اتپت پرلے شبدے ہوئے شبدے ہی پھر اتپت ہوئے مہاراج کہ اتپتی پسارا سارا شبد تو ہو رہا ہے پر شبد کہڑا سے ਉਹ ਸ਼ਬਦ ਕੀ ਸੀ ਵਖ ਵਖ ਅਵਤਾਰੀ ਪਰਸ਼ਾ ਨੇ ਉਸ ਸ਼ਬਦ ਦੀ ਰੂਪ ਰੇਖਾ ਬਿਆਨ ਕੀਤੀ ਹੈ ਔਰ ਮੇਰਾ ਮਨ ਇਹ ਕਹਿੰਦਾ ਸਭ ਠੀਕ ਹੈ ਰੇਨ ਕਾਰਨ ਆਸਮਾਨ ਤੋਂ ਜੇ ਪਾਣੀ ਬਰਸ ਰਿਹਾ ਹੈ ਕਿਸੇ ਨੇ ਮੈਦਾਨ ਵਿੱਚ ਬਾਲਟੀ ਰੱਖੀਏ ਕਿਸੇ ਨੇ ਥਾਲ ਰੱਖੇ ਕਿਸੇ ਨੇ ਲੋਟਾ ਰੱਖਿਆ ਕਿਸੇ ਗਲਾਸ ਰੱਖਿਆ ਪਾਣੀ ਕਿ ਆਸਮਾਨ ਦਾ ਸਾਰਿਆਂ 'ਚ ਪੈ ਰਿਹਾ ਹੈ ਪਰ ਥਾਲਨ ਦੇ ਵਿੱਚ ਕੁਝ ਹੋਰ ਸਿਕਲ اختیار ਕਰ ਗਿਆ ਲੋਟੇ ਦੇ ਕੁਝ ਹੋਰ ਆਕਾਰ ਧਾਰਨ ਕਰ ਗਿਆ ਘੜੇ ਦੇ ਕੁਝ ਹੋਰ ਆਕਾਰ ਧਾਰਨ ਕਰ ਗਿਆ ਗਲਾਸ ਦੇ ਕੁਝ ਹੋਰ ਆਕਾਰ ਧਾਰਨ ਕਰ ਗਿਆ ਆਇਆ ਤੇ ਸ਼ਬਦ ਪ੍ਰਮਾਤਮਾ ਤੋਂ ਪਰ ਮੁਹੰਮਦ ਸਾਹਿਬ ਦਾ ਹਿਰਦਾ ਆਇਆ ਤੇ ਸ਼ਬਦ ਪ੍ਰਮਾਤਮਾ ਤੋਂ ਉਪਨੇਸ਼ਤਾਂ ਦੇ ਰਿਸ਼ੀਆਂ ਦਾ ਹਿਰਦਾ ਆਇਆ ਤੇ ਸ਼ਬਦ ਪ੍ਰਮਾਤਮਾ ਤੋਂ ਸਵਾਮੀ ਮਹਾਵੀਰ ਤੇ ਮਹਾਤਮਾ ਬੁੱਧ ਦਾ ਹਿਰਦਾ ਆਇਆ ਤੇ ਸ਼ਬਦ ਈਸ਼ਵਰ ਤੋਂ ਹੈ ਗੁਰਨਾਣ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਆਪਣਾ ਹਿਰਦਾ ਉਸ ਹਿਰਦੇ ਦੇ ਕਲਪੀ ਜੋ ਸ਼ਬਦ ਪ੍ਰਗਟ ਹੋਇਆ ਉਹ ਜੋ ਅਸਮਾਨ ਤੋਂ ਪਾਣੀ ਆਇਆ ਉਹ ਜੋ ਥਾਂ ਦੇ ਰਾਹੀਂ ਕਿਸੇ ਨੇ ਪੀਤਾ ਉਹ ਜੋ ਲੋਟੇ ਦੇ ਰਾਹੀਂ ਕਿਸੇ ਨੇ ਪੀਤਾ ਉਹ ਜੋ ਗਲਾਸ ਦੇ ਰਾਹੀਂ ਕਿਸੇ ਨੇ ਪੀਤਾ ਕਿਸੇ ਨੇ ਘੜੇ ਦੇ ਚੋਂ ਪੀਤਾ ਆਇਆ ਤੇ ਸਾਰਾ ਹੀ ਅਸਮਾਨ ਆਕਾਰ ਅਲਗ-ਅਲਗ ਧਾਰਨ ਕਰੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬੁਰਨਾਮੀ ਤੇ ਭਗਤ ਕਬੀਰ ਉਸ ਸ਼ਬਦ ਦਾ ਜ਼ਿਕਰ ਕਰਦੇ ਹਨ। ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਓ ਅੰਕਾਰ ਆਦ ਕਥਨੀ ਅਨਾਦ ਅਨਾਦ। ਅਨਾਦੀ ਦਾ ਮਤਲਬ ਹੈ ਪਹਿਲੇ ਤੋਂ ਵੀ ਪਹਿਲੇ, ਸ਼ੁਰੂ ਤੋਂ ਵੀ ਪਹਿਲੇ। ਪਹਿਲੇ ਤੋਂ ਵੀ ਪਹਿਲੇ, ਸ਼ੁਰੂ ਤੋਂ ਵੀ ਪਹਿਲੇ। ਅਨਾਦੀ। ਸੰਸਾਰ ਦੀ ਉਤਪਤੀ ਤੋਂ ਪਹਿਲੇ ਸ਼ਬਦ ਸੀ, ਤੋ ਕੀ ਸੀ ਓ ਅੰਕਾਰ ਆਦ ਕਥਨੀ ਅਨਾਦ। ਓਮਕਾਰ ਅਨਾਦੀ ਕਥਨੀ ਪਹਿਲ ਤੋਂ ਵੀ ਪਹਿਲੇ ਓਮਕਾਰ ਗੁਰੂ ਗੋਬਿੰਦ ਸਿੰਘ ਜੀ ਜਪ ਸਾਹਿਬ ਜਿਹੜੇ ਪੜ੍ਹਦੇ ਹੋਣਗੇ ਜ਼ਰੂਰ ਉਹਨਾਂ ਨੂੰ ਬੋਧ ਹੋਵੇਗਾ ਓਮਕਾਰ ਆਦ ਕਥਨੀ ਅਨਾਦ ਭਗਤ ਕਵੀ ਰਾਮ ਉਹ ਓਮਕਾਰ ਆਦਮੇ ਜਾਣਾ ਸ਼ਬਦਾਂ ਦੇ ਤੋਂ ਆਦੀ ਸ਼ਬਦ ਮੈਂ ਜਾਣੇ ਓਮਕਾਰ 52 ਅਖਰੀ ਸ੍ਰੀ ਕਵੀ ਰਾਮ ਤੁਹੰਕਾਰ ਆਦ ਮੈਂ ਜਾਣਿਆ ਲਿਖੇ ਰਮੇਟੇ ਤਾਇਨ ਮਾਨਾ ਮੈਂ ਇਸ ਤਰ੍ਹਾਂ ਨਹੀਂ ਸਮਝਿਆ ਕਿ ਉਹ ਅਹੰਕਾਰ ਲਿਖ ਦਿੱਤਾ ਗਿਆ ਕਿ ਕੋਈ ਮਿਟਾ ਦੇਵੇ ਨਹੀਂ ਉਹ ਅਹੰਕਾਰ ਅਨਾਦੀ ਧੁਨੀ ਹੈ ਬ੍ਰਹਮੰਡ ਦੀ ਧੁਨੀ ਹੈ ਵਿਆਪਕ ਹੈ ਇਸੇ ਤੋਂ ਸੰਸਾਰ ਹੋਇਆ ਹੈ ਭਗਤ ਕਬੀਰ ਧੰ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਗੁਰੂ ਗੰਨ ਸਾਹਿਬ ਜੀ ਮਹਾਰਾਜ ਦੇ ਦਰਜ ਉਹ ਅਹੰਕਾਰ ਬ੍ਰਹਮਾ ਉਤਪਤ ਉਹ ਅਹੰਕਾਰ ਸੈਲ ਜੁਗ ਵਾਇ ਉਹ ਅਹੰਕਾਰ ਓਮਕਾਰ ਤੋਂ ਹੀ ਸਭ ਕੁਝ ਹੋਇਆ। ਬ੍ਰਹਮ ਤੋਂ ਓਮਕਾਰ ਦੀ ਧੁਨ ਹੋਈ ਓਮਕਾਰ ਆ ਕਥਨੇ ਅਨਾਦ। ਤੇ ਇਹ ਓਮਕਾਰ ਗੁਰੂ ਗੰਬ ਸਾਹਿਬ ਦਾ ਪਹਿਲਾ ਅੱਖਰ ਬਣ ਗਿਆ। ਇਸਦੇ ਅੱਗੇ ਵਿਸ਼ੇਸ਼ਣ ਲਾਇਆ ਹੈ ਗੁਰੂ ਨਾਨਕ ਨੇ ਇਕ। ਇਸ ਭ્રાंति ਨੂੰ ਦੂਰ ਕਰਨ ਵਾਸਤੇ ਕਿਉਂਕਿ ਜਗਤ ਵਿੱਚ ਐਸੀ ਮਨੋਤ ਚੱਲ ਪਈ ਸੀ ਉਤਪਤੀ ਕੋਈ ਹੋਰ ਕਰ ਰਿਹਾ ਹੈ, ਪਾਲਣਾ ਕੋਈ ਹੋਰ ਕਰ ਰਿਹਾ ਹੈ, ਨਾਸ ਕੋਈ ਹੋਰ ਕਰ ਰਿਹਾ ਹੈ। ਤਿੰਨ ਸ਼ਕਤੀਆਂ ਕੰਮ ਕਰ ਰਹੀਆਂ ਤੋ ਏਕਾ ਜੋੜਨਾ ਹੈ ਇੱਕ ਓਮ ਦਾ ਬਣਿਆ ਦੀ ਅਕਸ਼ਟ ਇਸੇ ਤੋਂ ਸੰਸਾਰ ਪੈਦਾ ਹੋਇਆ ਇਸੇ ਧੁਨ ਤੋਂ ਸਭ ਕੁਝ ਹੋਇਆ ਹੈ ਉਤਪਤ ਪਰਲੇ ਸ਼ਬਦੇ ਹੋਵੇ ਸ਼ਬਦੇ ਹੀ ਫਿਰ ਉਪਤ ਹੋਵੇ ਸਾਰੇ ਗੁਰੂ ਗ੍ਰੰਥ ਸਾਹਿਬ ਦੇ ਫਿਰ ਓੰਕਾਰ ਦੀ ਵਿਆਖਿਆ ਹੈ ਉਸ ਧੁਨੀ ਦੀ ਵਿਆਖਿਆ ਪਰਮਾਤਮਾ ਤੋਂ ਧੁਨ ਹੋਈ ਧੁਨ ਤੋਂ ਸ਼ਬਦ ਹੋਇਆ धुन सुनन का विषय श्रोता बनना मन वक्ता है श्रोता बनदाई زبان वक्ता बने मन श्रोता बने زبان कह रही है वाहेगुरु वाहेगुरु पढ़ रही है जप जी मन श्रोता बने पर मन भी वक्ता बन रहा है زبان जो कुछ कह रही है उसको विपरीत मन बोलता है उल्ट बोलता है आमने सामने दो भवन ਤੇ ਦੋਵੇਂ ਇਕੱਠੇ ਬੋਲਣ ਤੇ ਦੋਹਾਂ ਦੇ ਪੱਲੇ ਕੁਛ ਪੈ ਨਾ ਇਕ ਝੁਪਕਲੇ ਇੱਕ ਬੋਲੈ ਜ਼ਬਾਨ ਬੋਲੇ ਤੇ ਮਨ ਚੁੱਪ ਕਰੇ ਤਾਂ ਬੋਲੇ ਆਇਆ ਮਨ ਦੇਚ ਵਸੇ ਜੋ ਬੋਲੇ ਆ ਗਏ ਮੇਰੇ ਵਿਚਾਰ ਬਣੇ ਜੋ ਬੋਲੇ ਆ ਗਏ ਮੇਰੀ ਸਮਝ ਬਣੇ ਜੋ ਬੋਲੇ ਆ ਗਏ ਉਹ ਮੇਰੀ ਯਾਦ ਬਣੇ ਉਹ ਤਾਂ ਹਸਦਾ ਹੈ ਮਨ ਸਰੋਤਾ ਬਣੇ ਇਥੋਂ ਦਾ ਸਭ ਕੁਝ ਕਰਨਾ ਆਸਾਨ ਹੈ ਸਰੋਤਾ ਹੋਣਾ ਔਖ ਹੈ ਸਰੀਰ ਕਿਰਤ ਕਰਨੇ ਨੇ ਆਸਾਨ ਹੈ ਮਨ ਨੂੰ ਸਰੋਤਾ ਬਣਾਣਾ ਔਖ ਹੈ ਉਹ ਸੁਣੇ ਨਾ ਉਹਨੇ ਕਿ ਭਗਤਾਂ ਸਦਾ ਵਿਗਾਸ ਸੁਣੀ ਹੈ ਦੁੱਖ ਆਪ ਕਾ ਸੁਣਦੇ ਆਂ ਦੁੱਖ ਨਾਸ ਹੋ ਜਾਂਦੇ ਸੁਣਦੇ ਆਂ ਪਾਪ ਨਾਸ ਹੋ ਜਾਂਦੇ ਸੁਣਦੇ ਸਾਰੇ ਕਲਕਲੇਸ਼ ਮਿਟ ਜਾਂਦੇ ਸੁਣਦੇ ਆਂ ਅਗੰਮੀ ਖਜ਼ਾਨਿਆਂ ਦੇ ਦਰਵਾਜ਼ੇ ਖੁੱਲ ਜਾਣਗੇ ਮਥੇ ਵਿੱਚ ਰਤਨ جواਹਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੇ ਸੰਸਾਰ ਵੇਖਣ ਦਾ ਵਿਸ਼ਾਅ ਸ਼ਬਦ ਸੁਣਨ ਦਾ ਵਿਸ਼ਾਅ ਔਰ ਇਹ ਸ਼ਬਦ ਪ੍ਰਮਾਤਮਾ ਪਵਾਏ ਗੁਰਨਾਨਕ ਦੇ ਹਿਰਦੇ ਨੇ ਪਕੜੇ ਤੇ ਗੁਰਨਾਨਕ ਨੇ ਇਹ ਸ਼ਬਦ ਇਹੀ ਜੋਤ ਉਂਢੇਲ ਦਿੱਤੀ ਹੈ گروہ انگت دیو جی دے کے ہرد اس میں اس طرح بیان کردہ ہوں اج سائنس کا یوگ ہے اور بڑی ترکھی ہے بڑی انتی ہے میں دیکھ دا سریرک انگ اجو کی سائنس بقاعدہ ٹرانسپیٹ کر رہی ہے کڈنی کسی بھی لائی جا رہی ہے اکھاں کسی نے اکھا کسی دگائی جی کسی خون کسی ہے کسی کے سریر پایا جا رہا ہے میں تو دیکھتا پایا ਕੁਛ ਹਰਸਾ ਪਹਿਲੇ ਮੈਂ ਵੈਨਕੂਵਰ ਦੇਸ਼ੀ ਕੈਨੇਡਾ ਉੱਥੋਂ ਦੇ ਸਾਫਕਾ ਹੈਡ ਗ੍ਰੰਥੀ ਗੁਰਦੁਆਰੇ ਸਾਹਿਬ ਦੇ دیਵਾਨਾ ਉਹਨਾਂ ਦਾ ਤਖੱਲੁਸ ਸੀ ਗੁਰਮੁਖ ਸੰਦੀਵਾਨ ਮੈਂ ਉਹਨਾਂ ਨੂੰ ਘੂਰ-ਘੂਰ ਕੇ ਕਾਫੀ ਦੇਰ ਤੱਕ ਦੇਖਦਾ ਰਿਹਾ ਬੈਠਾ ਸੀ ਮੈਂ ਉਹਨਾਂ ਦੀ ਗੱਲ ਨਹੀਂ ਸੁਣ ਰਿਹਾ ਸੀ ਉਹ ਮੈਨੂੰ ਕਹਿਣ ਲੱਗੇ ਗੈਣੀ ਜੀ ਮੈਂ ਸਮਝ ਗਿਆ ਤੁਸੀਂ ਘੂਰ-ਘੂਰ ਕੇ ਮੈਨੂੰ ਕਿਉਂ ਦੇਖ ਰਹੇ ਹੋ ਮੈਂ ਕਿਹਾ ਜੇ ਤੁਸੀਂ ਸਮਝ ਗਏ ਉਦੋਂ ਫਿਰ ਆਪ ਦੱਸਦੇ ਹੁਣ ਕਿਹਨੇ ਕਿਹਾ ਮੇਰੇ ਤੁਸੀਂ ਅੱਖਾਂ ਵੇਖ ਰਹੇ ਮੈਂ ਕਿਹਾ ਅੱਖਾਂ ਨੀਲੀਆਂ ਲੇਕਿਨ ਮੈਂ ਉਹਨਾਂ ਦੀ ਅੱਖਾਂ ਕਾਲੀਆਂ ਵੇਖੀਆਂ ਸੀ ਮੈਨੂੰ ਕਿਹਨੇ ਕਿਹਾ ਜੈਨੀ ਜੀ ਮੇਰੀ ਅੱਖਾਂ ਖਰਾਬ ਹੋ ਗਈਆਂ ਸੀ ਉਹ ਅੱਖਾਂ ਕੱਢ ਦਿੱਤੀਆਂ ਜਾਂਦੀਆਂ ਇਹ ਅੱਖਾਂ ਇੱਕ ਗੋਰੇ ਦੀਆਂ ਨੇ ਨੀਲੀਆਂ ਅੱਖ ਇਹ ਕੈਨੇਡੀਅਨ ਦੀਆਂ ਇਹ ਲੈਣੋ ਦਾਨ ਦੇ ਚਲੀਆਂ ਡੋਨੇਟ ਹੋਈਆਂ ਇਹ ਲੱਗਦਾ ਮੈਂ ਉਸ ਅੰਗਰੇਜ਼ ਕੈਨੇਡੀਅਨ ਦੇ ਰਾਹੀਂ ਉਸ ਦੀ ਅੱਖਾਂ ਦੇ ਰਾਹੀਂ ਤੁਹਾਨੂੰ ਵੇਖ ਰਿਹਾ ਤੇ ਮੇਰੀਆਂ ਆਪਣੀਆਂ ਨੇ ਤੇਰੀ ਆਪਣੀਆਂ ਖਰਾਬ ਹੋ ਗਈਆਂ ਸੈਂਸ ਪ੍ਰਤੀ ਕਰ ਗਈ ਹੈ ਅੱਖਾਂ ਟ੍ਰਾਂਸਪਲੇਂਟ ਹੋ ਰਹੀਆਂ ਕਿਡਨੀ ਟ੍ਰਾਂਸਪਲੇਂਟ ਹੋ ਰਹੀ ਖੂਨ ਕਿਸੇ ਸਰੀਰ ਦਾ ਕਢ ਕੇ ਕਿਸੇ ਸਰੀਰ ਵਿੱਚ ਪਾਇਆ ਜਾ ਰਿਹਾ ਜੇ ਸਰੀਰ ਦੇ ਅੰਗ ਇਸ ਤਰ੍ਹਾਂ ਟ੍ਰਾਂਸਪਲੇਂਟ ਕੀਤੇ ਜਾ ਸਕਦੇ ਨੇ ਤੋ ਪਰਮਾਤਮਾ ਦਾ ਜੋ ਅਨੁਭਵ ਪ੍ਰਕਾਸ਼ ਸ਼ਬਦਾਂ ਦੇ ਰਾਹੀਂ ਆਇਆ ਹੈ ਗੁਰਨਾਨਕ ਨੇ ਉਸਾਰੇ ਦਾ ਸਾਰਾ ਟਰਾਂਸਪੀਟ ਕਰ ਦਿੱਤਾ ਹੈ ਗੁਰੂ ਅੰਗਦ ਦੇਵ ਜੀ ਗੁਰੂ ਅੰਗਦ ਦੇਵ ਜੀ ਨੇ ਸਾਰੇ ਦਾ ਸਾਰਾ ਉਡੈਲ ਦਿੱਤਾ ਹੈ ਗੁਰੂ ਅਮਰਦਾਸ ਜੀ ਔਰ ਉਸਾਰੇ ਦਾ ਸਾਰਾ ਬ੍ਰਹਮ ਗਿਆਨ ਗੁਰੂ ਅਮਰਦਾਸ ਜੀ ਮਹਾਰਾਜ ਨੇ ਅਰਪਣ ਕਰ ਦਿੱਤਾ ਹੈ ਧੰਨ ਗੁਰੂ ਰਾਮਦਾਸ ਜੀ ਵਾਹਿਗੁਰੂ ਇਹ ਘਰ ਬਦਲਦੇ ਰਹੇ ਇਹ ਮਹੱਲ ਬਦਲਦੇ ਰਹੇ ਇਹ ਟਿਕਾਣੇ ਬਦਲਦੇ ਰਹੇ ਫਿਰ ਇਹ ਸਾਰੇ ਦਾ ਸਾਰਾ ਅੰਮ੍ਰਿਤ ਜਿਸ ਘੁੰਮ ਦੇ ਚ ਭਰ ਕੇ ਸਾਡੇ ਸਾਹਮਣੇ ਰੱਖ ਦਿੱਤਾ ਗਿਆ ਉਸੇ ਦਾ ਨਾਮ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਵਾਹਿਗੁਰੂ ਐਸਾ ਨਹੀਂ ਕਿ ਅਜ ਦੇ ਦਿਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਗੁਰਗੱਦੀ ਦਿੱਤੀ ਤੇ ਅਸੀਂ ਗੁਰਗੱਦੀ ਨਸ਼ੀਲੇ ਗੁਰੂ ਮੰਨ ਗੁਰਪ੍ਰਮਾਨਾ ਰਹਿਆ ਪਹਿਲੇ ਪਾਸਾ ਦੇ ਲਈ ਇਹ ਹੀ ਬਾਤ ਨੇ ਸ਼ਬਦ ਗੁਰੂ ਸਰਪੁੰਨ ਚ ਹੈ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅਮਰ ਸਾਰੇ ਤੇ ਪਹਿਲੇ ਦੇ ਵਾਕ ਮੌਜੂਦ ਨੇ ਔਰ ਗਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਕਹਿੰਦੇ ਨੇ ਉਹ ਅਹੰਕਾਰ ਆ ਕਥਨੇ ਅਨਾਤ ਅਬੀ ਬੋਲ ਨੇ ਪਰਮਾਤਮਾ ਜੀ ਜਿਨ੍ਹਾਂ ਅਵਤਾਰੀ ਪੁਰਸ਼ਾਂ ਦੇ ਰਾਹੀ ਇਹ ਬੋਲ ਪ੍ਰਗਟ ਪਕੜ ਦੇ ਆ ਜਾ ਜੇ ਤੋ ਜਗਤ ਦੇ ਸਾਹਮਣੇ ਰੱਖ ਦੇ ਦੇਣੇ ਬਸ ਇਹੀ ਮਹਾਨ ਪੈਗੰਬਰ ਕਹਿਲਾਉਂਦੇ ਨੇ ਗੁਰੂ ਕਹਿਲਾਉਂਦੇ ਨੇ ਅਵਤਾਰ ਕਹਿਲਾਉਂਦੇ ਇਹਨਾਂ ਕੋਲ ਆਪਣੇ ਬੋਲ ਨਹੀਂ ਆਉਂਦੇ ਪ੍ਰਮਾਤਮਾ ਦੇ ਆਪਣੇ ਬੋਲ ਇਹਨਾਂ ਦੇ ਸ਼ਾਂਤ ਹੋ ਗਏ ਚੁੱਪ ਕਰ ਗਏ ਹਿਰਦਾ ਤੇ ਇਹਨਾਂ ਦਾ ਚੁੱਪ ਕਰ ਗਿਆ ਮਨ ਤੇ ਇਹਨਾਂ ਦਾ ਚੁੱਪ ਚੁੱਪ ਕਰ ਗਿਆ ਤੇ ਸਰੋਤੇ ਬਣ ਗਏ ਇਹਨਾਂ ਨੇ ਜੋ ਉਸ ਪ੍ਰਮਾਤਮਾ ਨੂੰ ਸੁਣਿਆ ਉਹ ਸਾਡੇ ਸਾਹਮਣੇ ਬੋਲ ਕੇ ਪ੍ਰਗਟ ਕਰ ਦਿੱਤਾ ਕਿ ਜਦ ਹੁਣ ਬੋਲ ਕੇ ਪ੍ਰਗਟ ਕੀਤਾ ਤੇ ਹੁਣ ਕੋਈ ਸੁਣੇ ਤੋ ਮੈਂ ਫਿਰ ਅਰਜ਼ ਕਰਾਂ ਸੰਸਾਰ ਵੇਖਣ ਦਾ ਵਿਸ਼ਾ ਨਿਰੰਕਾਰ ਅਨੁਭਵ ਕਰਨ ਦਾ ਵਿਸ਼ਾ ਸ਼ਬਦ ਸੁਣਨ ਦਾ ਵਿਸ਼ਾ ਅਗਰ ਕੋਈ ਸੁਣੇ ਮਤ ਵਿੱਚ ਰਤਨ ਜਵਾਹਰ ਮਾਣ ਜੇ ਇੱਕ ਗੁਰ ਕੀ ਸਿੱਖ ਸੁਣੇ ਅੰਮ੍ਰਿਤ ਵੇਲੇ ਬੈਠ ਕੇ ਜ਼ਵਾਨ ਨਾਲ ਉਚਾਰਨ ਕਰਕੇ ਢੁਨ ਦੇ ਬਾਣੀ ਪੜੋ ਤੇ ਫਿਰ ਸੁਣੋ ਵਾਹਿਗੁਰੂ ਵਾਹਿਗੁਰੂ ਜਪੋ ਦੇਸਨ ਇੱਕ ਮਿੰਟ ਮੈਂ ਫੜਾ ਹੋਰ ਨਵਾਂ ਤੇ ਸਮਾਪਤੀ ਕਰਾਂ ਸਮੇਂ ਦੀ ਉਲੰਘਣਾ ਨਹੀਂ ਸੜੇ ਹਿੰਦੂ ਵੀਰਾਂ ਨੇ ਇੱਕ ਬਾਰ ਬੜਾ ਸੋਨਾ प्रदीप ਚੁਣਿਆ ਬਣਾਇਆ ਮੰਦਰ ਤੇ ਮੰਦਰ ਦੇ ਦੂਵੇ ਤੇ ਘੜਿਆਲ ਲਟਕਾ ਦਿੰਦੇ ਤੇ ਘੜਿਆਲ ਨੂੰ ਵਜਾ ਕੇ ਅੰਦਰ ਜਾਂਦੇ ਅੰਦਰ ਕਿਸੇ ਦੇਵੀ ਦੇਵਤੇ ਅਵਤਾਰੀ ਪੁਰਸ਼ ਦੀ ਮੂਰਤੀ ਦੀਸ਼ ਦੇ ਦਰਸ਼ਨ ਕਰਨੇ ਨੇ ਪਰ ਦਰਸ਼ਨ ਤੋਂ ਪਹਿਲੇ ਘੜਿਆਲ ਵਜਾਣਾ ਹੈ ਘੰਟਾ ਨਾਲ ਕਿ प्रदीप ਚੁਣਿਆ ਕਿ ਅੰਦਰ ਉਹੀ ਜਾ ਸਕਦਾ ਹੈ ਜੋ ਪਹਿਲੇ ਘੰਟਾ ਵਜਾਵੇ ਆਵਾਜ਼ ਕਰੇ ਔਰ ਘੰਟੇ ਦੀ ਆਵਾਜ਼ ਧੁਨਾਕਾਰ ਆਉਂਦੀ ਹੈ ਉੱਚੀ ਇੱਕਦਮ ਉੱਠ ਕੇ ਆਹਸਤਾ ਆਹਸਤਾ ਨਹੀਂ ਆ ਜਾਂਦੀ ਇਹਹੀ ਗੰਗ ਹੈ ਘੰਟੇ ਦੀ ਆਵਾਜ਼ ਇਹ ਬੜਾ ਸੋਹਣਾ ਉਹਨਾਂ ਨੇ ਪ੍ਰਤੀਕ ਚੁਣਿਆ ਹੈ ਕਿ ਪ੍ਰਮਾਤਮਾ ਦੇ ਮੰਦਰ ਦੇ ਵਿੱਚ ਪ੍ਰਵੇਸ਼ ਕਰਨ ਦਾ ਢੰਗ ਹੈ ਆਵਾਜ਼ ਦੁਨ ਸ਼ਬਦ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ ਇਸ ਤਰ੍ਹਾਂ ਦਾ ਬਾਹਰ ਮੰਦਰ ਬਣਵਾਣਾ ਦਰਵਾਜ਼ੇ ਤੇ ਘੰਟਾ ਲਟਕਾਣਾ ਪ੍ਰਮਾਤਮਾ ਨੇ ਮੰਦਰ ਵੀ ਬਣਾ ਦਿੱਤਾ ਹੈ ਤੇ ਪ੍ਰਮਾਤਮਾ ਨੇ ਆਪ ਹੀ ਘੜਿਆਲ ਲਟਕਾ ਦਿੱਤਾ ਹੈ ਜੀਵਨ ਮੰਦਰ ਹੈ ਮੂੰਹ ਦਰਵਾਜ਼ਾ ਹੈ ਤੇ ਜ਼ਬਾਨ ਨੂੰ ਘੜਿਆਲ ਦੀ ਤਰ੍ਹਾਂ ਉਸਨੇ ਲਟਕਾ ਕੇ ਰੱਖ ਦਿੱਤਾ ਇਸੇ ਜ਼ਬਾਨ ਦੇ ਰਾਹੀਂ ਵਾਹਿਗੁਰੂ ਵਾਹਿਗੁਰੂ ਦੀ ਜੋਨੇ ਅਲਾਪੋ ਧਿਆਨ ਅੰਦਰ ਗਤੀ ਹੋ ਜਾਏਗਾ ध्यान अनंतरी हो जाए ध्यान अंदर प्रवेश कर जाएगा पर जिस को वाहेगुरु वाहेगुरु कही जप देना एक्सरसाइज कर देना देन, खुद थक जाने में टूट जाने में कुछ भी नहीं उतने बिस्दा पोंदा कई दफा मेनू जमे वाहेगुरु ਨਾਲ ਲੜਨਾ ਹੀ ਹੋਵੇ ਨਹੀਂ जिस तरह घड्याळ दी आवाज है बड़ा सोणा प्रतीक चुने मैं फिर अर्ज करा इंदुवा ने बार बड़ा सोणा प्रतीक चुने परमात्मा ने जीवन हरि मंदिर बनाया मुंह दरवाजा है زبان گڑیا اس زبان اس طرح چلانا ہے اس طرح ہے جیسے کہ گھنٹے دی آواز اس وقت زیادہ تے نہیں میں دو دفعہ اچار کرنا یہ دھنا کار آواز کہتے ہیں دھناکار اس طرح کرو امرت ویلے زبان کے گھڑیال دی طرح کہ کنہ دے رستیاں رستیا دھیان اندر پرویش کرے بھاؤ اس کو سونا اس پھر سونا یہ دو دروازے نے جیسے دھیان یہ شبد اندر پرویش کرے اسے اندر جاؤ پر آواز ہونا کا دو دفعہ میں اچارن کرا زیادہ نہیں کیونکہ سما نہیں اجازت دے رہا میں جس طرح اچارن کرنا تسی بھی کرنا ਤਾਕੀ ਗੱਲ ਸਪਸ਼ਟ ਹੋ ਜਾਏ ਤੇ ਸਵੇਰੇ ਇਹ ਹੀ ਕਰਨਾ ਅੰਮ੍ਰਿਤ ਵੇਲੇ ਕਰਕੇ ਗੁਰਦੁਆਰੇ ਆਓਗੇ ਤਾਂ ਕੀਰਤਨ ਸੁਣਨ ਦਾ ਵੀ ਆਨੰਦ ਹੋਵੇ ਕਰਕੇ ਗੁਰਦੁਆਰੇ ਆਓਗੇ ਤਾਂ ਸੁਖਮਨੀ ਸਾਹਿਬ ਸੁਣਨ ਦਾ ਵੀ ਆਨੰਦ ਹੋਵੇਗਾ ਕਰਕੇ ਗੁਰਦੁਆਰੇ ਆਓਗੇ ਤਾਂ ਕੋਈ ਸੇਵਾ ਵੀ ਕਰੋਗੇ ਉਹਦੇ ਵਿੱਚ ਕੋਈ ਝਲਕਾਂ ਮਿਲਣਗੀਆਂ ਨਹੀਂ ਕਰੋਗੇ ਤਾਂ ਸਾਰਾ ਮਨੋਰੰਜਨ ਹੀ ਹੋ ਜਾਏਗਾ ਕੁਝ ਵੀ ਨਹੀਂ ਸਮਾਪਾਸ ਕਰਨਾ ਹੋ ਜਾਏਗਾ ਕੁਝ ਵੀ ਨਹੀਂ ਆਜੇ ਇੱਕਦਮ ਬੰਦ ਨਹੀਂ ਆਉਂਦੀ ਆਹਸਤਾ ਆਹਸਤਾ ਉੱਚੀ ਸੁਰ ਉੱਠ ਕੇ ਨਹੀਂ ਆਉਂਦੀ ਔਰ ਮੈਂ 에ਅਰਸ ਤਰ੍ਹਾਂ ਭਗਤ ਕਬੀਰ ਕੰਨ ਟਕ ਦਮ ਕਰਾਰੇ ਜੋ ਕਰੋ ਹਾਜ਼ਰ ਹਜ਼ੂਰ ਖੁਦਾਏ ਕੋਈ ਵੀ ਮੰਤਰ ਇੱਕ ਦਮ ਦੇਚ ਪੂਰਾ ਹੋ ਜਾਂਦਾ ਓਮ ਇੱਕ ਦਮ ਦੇਚ ਪੂਰਾ ਹੋ ਗਿਆ ਰਾਮ ਇੱਕ ਦਮ ਦੇਚ ਪੂਰਾ ਹੋ ਗਿਆ ਅੱਲਾਹ ਇੱਕ ਦਮ ਦੇਚ ਪੂਰਾ ਹੋ ਗਿਆ ਵਾਹਿਗੁਰੂ ਇੱਕ ਦਮ ਦੇਚ ਪੂਰਾ ਹੋ ਗਿਆ ਇੱਕ ਦਮ ਵਿੱਚ ਕਿਸੇ ਨੇ ਵਾਹਿਗੁਰੂ ਉਚਾਰਨ ਕੀਤਾ ਔਰ ਪੂਰਨ ਧਿਆਨ ਪੂਰਵਕ ਸੁਣਿਆ ਤੋ ਕਬੀਰ ਕਹਿੰਦੇ ਨੇ ਖੁਦਾ ਹਾਜ਼ਰ ਨਾਜ਼ਰ ਹੈ। ਦੇਦ ਕਦੇਜ ਇਸ ਤਰ੍ਹਾਂ ਆਈ ਦਿਲ ਕਾ ਇਧਰ ਨਾ ਜਾਏ। ਤੁਕ ਦਮ ਕਰਾਰੇ ਜੋ ਕਰੋ ਹਾਜ਼ਰ ਹਜ਼ੂਰ ਹੋ। ਕਿਧਰੇ ਦਮ ਦੇ ਟਿਕ ਜਾਓ। ਇੱਕ ਦਮ ਦੇ ਜੋ ਵਾਹਿਗੁਰੂ ਉਚਾਰਨ ਹੋਇਆ। ਇਤਨੀ ਇਕਾਗਰਤਾ ਨਾਲ ਸੁਣੋ ਸੁਣੋ। ਇਸ ਇੱਕ ਦਮ ਦੇ ਸ਼ਬਦ ਨੇ ਇਸ ਨੂੰ ਪ੍ਰਗਟ ਕਰਕੇ ਰੱਖ ਦਿਆ। ਸ਼ਬਦ ਪਰਮਾਤਮਾ ਨੂੰ ਪ੍ਰਗਟ ਕਰਨ ਦਾ ਵਸਈਲਾ ਹੈ। ਸ਼ਬਦ ਸੰਸਾਰ ਨੂੰ ਸਮਝਣ ਦਾ ਵਸੀਲਾ ਹੈ ਇਸ ਵਾਸਤੇ ਸਿਖ ਜਗਤ ਦੇ ਚ ਗੁਰਮਤ ਦੇ ਚ ਸ਼ਬਦ ਗੁਰੂ ਹੈ ਸ਼ਬਦ ਗੁਰੂ ਪੀੜਾ ਗਹਿਰ ਗਮੀਰਾ ਬਿਨ ਸ਼ਬਦੇ ਜਗ ਬਹ ਰਾਣਾ ਔਰ ਇਹ ਜੁਗੋ ਜੁਗ ਅਟਲ ਗੱਦੀ ਮਿਲ ਲਈ ਹੈ ਆਦ ਕਾਲ ਤੋਂ ਮਿਲ ਲਈਏ ਉਹ ਅੰਕਾਰ ਆ ਕਥਨੇ ਅਨਾਦ ਕਿਤੇ ਅਨਾਦੀ ਹੈ ਉਹ ਅੰਕਾਰ ਆਜ ਮੈਂ ਜਾਣਾ ਸ਼ਬਦ ਨੂੰ ਤਾਂ ਮੈਂ ਅਨਾਦੀ ਕਹਣੇ ਭਗਤ ਕਰੀਏ ਕਿਤੇ ਜਦੋਂ ਦਾ ਪਰਮਾਤਮਾ ਹੈ ਉਦੋਂ ਦਾ ਔਰ ਉਸੇ ਹੀ ਸ਼ਬਦ ਤੋਂ ਉਤਪਤ ਬਰਲੇ ਸ਼ਬਦੇ ਇੱਕ ਸ਼ਬਦੇ ਹੀ ਫਿਰ ਉਪਤ ਹੋਵੇ ਜਿੰਨਾ ਫਲਾਸਾ ਤੁਚ ਬੁੱਦੀ ਅਨਸਾਰ ਕੋੜੇ ਜੇ ਸਮਝ ਮੈਂ ਥੋੜੇ ਸਾਹਮਣੇ ਕਰ ਸਕਦਾ ਸੀ ਹੁਣ ਇਤਨੇ ਵਿਚਾਰਾਂ ਪਰਵਾਨ ਸਾਰਿਆਂ ਦਾ ਬਾਰ-ਬਾਰ ਹਾਰਦਿਕ ਤੌਰ ਤੇ ਧਨਵਾਦ